ਸੰਗਰੂਰ ਲੋਕ ਸਭਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੂੰਦਾ ਵੱਲੋਂ ਧੂਰੀ ਵਿਖੇ ਆਪਣਾ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਇਕਬਾਲ ਸਿੰਘ ਝੂੰਦਾ ਨੇ ਕਿਹਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕੀਤੇ ਵਿਕਾਸ ਕਾਰਜਾਂ ਦੇ ਆਧਾਰ ਤੇ ਲੋਕਾਂ ਵਿੱਚ ਵਿਚਰ ਰਹੇ ਹਨ ਅਤੇ ਲੋਕਾਂ ਤੋਂ ਵੋਟ ਮੰਗ ਰਹੇ ਹਨ। ਉਹਨਾਂ ਕਿਹਾ ਕਿ ਧੂਰੀ ਹਲਕਾ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਹਲਕਾ ਹੈ, ਪਰ ਇੱਥੇ ਵਿਕਾਸ ਕਾਰਜ ਨਜ਼ਰ ਨਹੀਂ ਆ ਰਹੇ, ਲੋਕ ਬੇਹੱਦ ਪਰੇਸ਼ਾਨ ਹਨ।
ਦੇਖੋ, ਅੱਜ ਧੂਰੀ 'ਚ ਰਵੀ ਪਰੋਚਾ ਜੀ ਦੇ ਗ੍ਰਹਿ ਵਿਖੇ ਆਏ ਹਾਂ ਔਰ ਬਹੁਤ ਹੀ ਭਾਰੀ ਉਤਸ਼ਾਹ ਸਾਰੇ ਮੁਹੱਲਾ ਨਿਵਾਸੀਆਂ ਨੇ ਔਰ ਨੌਜਵਾਨਾਂ ਨੇ ਦਿਖਾਇਆ। ਉਸ ਦੇ ਨਾਲ ਉਹਨਾਂ ਨੇ ਆਪਦਾ ਦੁੱਖ ਦਰਦ ਵੀ ਸਾਂਝਾ ਕੀਤਾ। ਬੜੀਆਂ ਮੁਸ਼ਕਲਾਂ ਨੇ ਗਰੀਬ ਲੋਕਾਂ ਦੀਆਂ। ਸੋ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੋਵੇ ਔਰ ਉੱਥੇ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਨੂੰ ਲੋਕ ਤਰਸਦੇ ਹੋਣ ਤਾਂ ਬੜੇ ਦੁੱਖ ਦੀ ਵੀ ਗੱਲ ਆ, ਪਰੰਤੂ ਲੋਕ ਅੱਜ ਅਕਾਲੀ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ, ਉਹਨਾਂ ਦੀਆਂ ਸਕੀਮਾਂ ਨੂੰ, ਉਹਨਾਂ ਨੇ ਪੰਜਾਬ ਲਈ, ਧੂਰੀ ਲਈ ਜੋ ਕੰਮ ਕੀਤੇ ਉਹਨਾਂ ਨੂੰ ਅੱਜ ਲੋਕ ਯਾਦ ਕਰਦੇ ਨੇ। ਸੋ ਅੱਜ ਦੁਬਾਰਾ ਲੋਕ ਇਸ ਗੱਲ ਨੂੰ ਮਹਿਸੂਸ ਕਰਨ ਲੱਗੇ ਨੇ ਕਿ ਜੇ ਗਰੀਬ ਲੋਕਾਂ ਦੀ ਬਾਂਹ ਫੜੀ ਹੈ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫੜੀ ਹੈ। ਜੇ ਉਹਨਾਂ ਦੇ ਕੰਮ ਕੀਤੇ ਵੱਖ-ਵੱਖ ਧਰਮਾਂ, ਜਾਤਾਂ, ਮਜ਼ਹਬਾਂ ਦੇ, ਉਹ ਵੀ ਅਕਾਲੀ ਸਰਕਾਰ ਵੱਲ ਹੋਏ। ਜੇ ਭਲਾਈ ਸਕੀਮਾਂ ਚਲਾਈਆਂ ਪੰਜਾਬ ਸਾਰੀਆਂ, ਆਟਾ ਦਾਲ, ਸ਼ਗਨ ਸਕੀਮ, ਪੈਨਸ਼ਨਾਂ ਗਰੀਬਾਂ ਦੀ ਭਲਾਈ ਲਈ, ਉਹ ਵੀ ਸਾਰੀਆਂ ਅਕਾਲੀ ਦਲ ਨੇ ਕੀਤੀਆਂ। ਸੋ ਅੱਜ ਇੱਥੇ ਗਰੀਬ ਲੋਕਾਂ ਲਈ, ਆਪਣੇ ਬੱਚਿਆਂ ਲਈ ਕਾਲਜ ਬਣਾਇਆ ਧੂਰੀ 'ਚ, ਸਰਕਾਰੀ ਕਾਲਜ, ਉਹ ਵੀ ਅਕਾਲੀ ਸਰਕਾਰ ਵੇਲੇ ਬਣਿਆ। ਸੋ ਇਹਨਾਂ ਚੀਜ਼ਾਂ ਨੂੰ ਅੱਜ ਸਾਰੇ ਲੋਕ ਯਾਦ ਕਰਦੇ ਨੇ ਔਰ ਲੋਕ ਮਹਿਸੂਸ ਕਰਦੇ ਨੇ ਕਿ ਅਕਾਲੀ ਸਰਕਾਰ ਨੂੰ ਦੁਬਾਰਾ ਲਿਆਉਣਾ ਔਰ ਸਾਨੂੰ ਪੂਰੀ ਉਮੀਦ ਹੈ, ਜਿਵੇਂ ਸਾਰੇ ਨੌਜਵਾਨ, ਬਜ਼ੁਰਗ, ਵੀਰ, ਬੀਬੀਆਂ, ਮਾਵਾਂ, ਭੈਣਾਂ ਸਾਰਿਆਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਤਨ ਮਨ ਧਨ ਨਾਲ ਤੁਹਾਡੀ ਮਦਦ ਕਰਾਂਗੇ ਔਰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਇਹ ਸੀਟ ਇਸ ਵਾਰ ਅਕਾਲੀ ਦਲ ਜਿੱਤੇਗਾ ਸੰਗਤ ਦੇ ਸਹਿਯੋਗ ਨਾਲ, ਸਾਡੇ ਗਰੀਬ ਲੋਕਾਂ ਦੇ, ਆਮ ਲੋਕਾਂ ਦੇ ਸਹਿਯੋਗ ਨਾਲ, ਕਿਉਂਕਿ ਉਹਨਾਂ ਦਾ ਦੁੱਖ ਦਰਦ ਹੋਰ ਕਿਸੇ ਪਾਰਟੀ ਨੇ, ਕਿਸੇ ਸਰਕਾਰ ਨੇ ਵੰਡਾਇਆ ਨਹੀਂ, ਨਾ ਉਹਨੂੰ ਸਮਝਿਆ। ਇਹ ਭਾਵਨਾ ਮੈਂ ਅੱਜ ਰਵੀ ਪਰੋਚਾ ਜੀ ਦੇ ਗ੍ਰਹਿ ਵਿਖੇ ਦੇਖੀ ਹੈ। ਕੋਈ ਨਾਰਾਜ਼ਗੀ ਨਹੀਂ, ਉਹ ਵੀ ਸਾਡੇ ਨਾਲ ਹੀ ਤੁਹਾਨੂੰ ਦਿਖਣਗੇ ਹੋਰ ਦੋ ਚਾਰ ਦਿਨਾਂ 'ਚ। ਨਿੱਕੀਆਂ ਮੋਟੀਆਂ ਗੱਲਾਂ ਐਵੇਂ ਕਈ ਵਾਰੀ ਅਹ, ਚਰਚਾਵਾਂ ਮੀਡੀਆ ਰਾਹੀਂ ਜਾਂ ਕਈ ਕਿਆਸ ਰਾਹੀਂ ਆਪਾਂ ਲਾ ਲੈਂਦੇ ਹਾਂ, ਐਸੀ ਕੋਈ ਗੱਲ ਨਹੀਂ। ਉਹ ਪਾਰਟੀ ਦੇ ਬਹੁਤ ਸੀਨੀਅਰ ਸਰਪ੍ਰਸਤ ਨੇ, ਪਾਰਟੀ ਦੇ ਸੀਨੀਅਰ ਆਗੂ ਨੇ, ਪਾਰਟੀ ਦੇ ਹਿੱਤ 'ਚ ਹੀ ਸਾਰਿਆਂ ਦੀ ਮਦਦ ਕਰਨਗੇ। ਮੈਂ ਤਾਂ ਦੇਖੋ, ਮੈਂ ਤਾਂ ਜਿਹੜੇ ਕੰਮ ਹੁੰਦੇ ਨੇ, ਕੰਮ ਤਾਂ ਜਦੋਂ ਤੁਸੀਂ ਐਮ- ਤਾਕਤ 'ਚੋਂ ਉਦੋਂ ਹੋਣੇ ਨੇ। ਮੈਂ ਧੂਰੀ 'ਚ ਹੁਣ ਵੀ ਵਿਚਰਦਾ, ਜਿੱਥੇ ਵੀ ਮੈਨੂੰ ਕੋਈ ਦੁੱਖ ਸੁੱਖ 'ਚ ਬੁਲਾਉਂਦਾ, ਕੋਈ ਹੋਰ ਸਮਾਗਮ 'ਚ ਬੁਲਾਉਂਦਾ। ਮੇਰਾ ਖਿਆਲ ਆ ਮੈਂ ਜੇ ਬਾਹਲਾ ਨਹੀਂ ਤਾਂ ਹਫ਼ਤੇ 'ਚ ਤਾਂ ਜੇ ਨਾ ਕਹੀਏ ਤਾਂ ਦਸ ਦਿਨਾਂ 'ਚ ਇੱਕ ਅੱਧਾ ਗੇੜਾ ਮੇਰਾ ਧੂਰੀ ਦਾ ਜ਼ਰੂਰ ਲੱਗਦਾ। ਧੂਰੀ ਦੇ ਪਿੰਡਾਂ ਦਾ ਵੀ, ਧੂਰੀ ਸ਼ਹਿਰ 'ਚ ਵੀ ਜਿੱਥੇ ਕਿਤੇ ਦੁੱਖ ਸੁੱਖ ਦੀ ਗੱਲ ਆ, ਮੈਂ ਉੱਥੇ ਕੋਈ ਵਿਆਹ ਸ਼ਾਦੀ ਆ, ਹਰੇਕ ਥਾਂ ਮੈਂ ਹਾਜ਼ਰ ਹੁੰਦਾ। ਸੋ ਜਿਸ ਕਿਸੇ ਨੇ ਵੀ ਬੁਲਾਇਆ ਮੈਂ ਉੱਥੇ ਹਾਜ਼ਰ ਹਾਂ। ਜਿਹੜੀ ਡਿਵੈਲਪਮੈਂਟ ਦਾ ਕੰਮ ਹੈ, ਉਹ ਤੁਸੀਂ ਉਦੋਂ ਹੀ ਕਰਦੇ ਹੋ ਜਦੋਂ ਤੁਸੀਂ ਉੱਥੋਂ ਨੁਮਾਇੰਦਗੀ ਕਰਦੇ ਹੋ। ਜਦੋਂ ਸਾਡੀ ਸਰਕਾਰ ਸੀ, ਅਸੀਂ ਕੰਮ ਵੀ ਕੀਤੇ ਨੇ ਪਿੰਡਾਂ ਦੇ, ਸ਼ਹਿਰਾਂ ਦੇ, ਸਾਰੇ ਸੰਗਤ ਦਰਸ਼ਨ ਸਾਰੇ ਅਕਾਲੀ ਸਰਕਾਰ ਵੇਲੇ ਹੁੰਦੇ ਰਹੇ ਨੇ, ਹੋਰ ਕਿਹਨੇ ਕੀਤਾ ਕਦੀ? ਉਹ ਸਾਰਾ ਪੰਜਾਬ ਦਾ ਕੰਮ ਹੈ ਜਿਹੜਾ, ਉਹ ਧੂਰੀ ਦੀ ਡਿਵੈਲਪਮੈਂਟ ਅਕਾਲੀ ਸਰਕਾਰ ਵੇਲੇ ਹੋਈ।
ਇਹ ਵਿਕਾਸ ਦੱਸੋ ਤਾਂ ਸਹੀ ਕਿੱਥੇ ਹੋਇਆ? ਦਾਅਵੇ ਕਰੀ ਜਾਣ ਜਿੱਥੇ ਮਰਜ਼ੀ, ਜ਼ਮੀਨ ਤੇ ਕੀ ਹੈ ਦੱਸੋ ਤੁਸੀਂ? ਧੂਰੀ ਧੂਰੀ ਦਾ ਕਿਹੜਾ ਵੱਡਾ ਧੂਰੀ ਦੀ ਕੰਮ ਕਰਤਾ? ਇੱਕ ਆ ਸ਼ੂਗਰ ਮਿਲ ਸੀ ਧੂਰੀ ਦੀ, ਜਿੱਥੋਂ ਆਮ ਗਰੀਬ ਲੋਕ ਵਿਚਾਰੇ, ਧੂਰੀ ਦੇ ਕਿੰਨੇ ਲੋਕ ਮੁਲਾਜ਼ਮ ਵੀ ਸੀ। ਕਿਸਾਨ ਏਰੀਆ ਇਹ, ਸਾਰੇ ਕਿਸਾਨਾਂ ਨੂੰ ਮੁਲਾਜ਼ਮਾਂ ਦਾ ਰੁਜ਼ਗਾਰ ਵੀ ਬੰਦ ਹੋ ਗਿਆ, ਕਿਸਾਨਾਂ ਦੀ ਖੇਤੀ ਵੀ ਬੰਦ ਹੋ ਗਈ। ਇੱਕ ਇੱਕ ਮਿਲ ਬੰਦ ਜ਼ਰੂਰ ਹੋਈ ਹੈ, ਪ੍ਰਾਪਤੀ ਦਾ ਮੈਨੂੰ ਦੱਸ ਦਿਓ ਕਿੱਥੇ ਹੋਈ ਹੈ, ਤੁਸੀਂ ਦੱਸ ਦਿਓ। ਜਦੋਂ ਹੋ ਜਾਊਗਾ ਉਦੋਂ ਉਹਨਾਂ ਦਾ ਧੰਨਵਾਦ ਕਰਾਂਗੇ। ਹਾਲੇ ਤਾਂ ਹੋਣ ਜਾ ਰਿਹਾ ਨਾ, ਜਦੋਂ ਹੋਣ ਜਾ ਰਿਹਾ। ਇਹ ਤਾਂ ਹੁਣ ਵੋਟਾਂ ਆ ਗਈਆਂ। ਦੋ ਹਜ਼ਾਰ ਬਾਈ ਚ ਕੀ ਕਹਿੰਦੇ ਹੁੰਦੇ ਸੀ? ਬਹੁਤ ਕੁਝ ਕਿਹਾ ਸੀ ਨਾ ਇਹਨਾਂ ਤੇ ਵੀ ਕਿਹਾ। ਤੁਸੀਂ ਧੂਰੀ ਦੇ ਨਵੀਨੀਕਰਨ ਦੀ ਗੱਲ ਛੱਡੋ, ਇਹ ਤਾਂ ਇਹ ਵੀ ਕਿਹਾ ਸੀ ਵੀ ਸੋਲਾਂ ਨਵੇਂ ਮੈਡੀਕਲ ਕਾਲਜ ਬਣਨਗੇ ਪੰਜਾਬ 'ਚ। ਕਿਤੇ ਇੱਟ ਵੀ ਲੱਗੀ ਹੈ ਪੰਜਾਬ 'ਚ ਹਜੇ ਤੱਕ? ਸੋ ਕਹਿਣ ਨੂੰ ਬਣਨ ਜਾ ਰਹੇ ਦੀ ਗੱਲ ਨਾ ਕਰੋ, ਜਿਹਦੇ ਬਣ ਗਿਆ ਉਹਨਾਂ ਦਾ ਧੰਨਵਾਦ ਕਰਾਂਗੇ। ਤਾਂ ਉਹਨਾਂ ਨੂੰ ਲਿਖ ਕੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਦੇਤੀ ਵੀ ਸਾਥੀ ਦੀ ਮਰੋ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ। ਐਸਜੀਪੀਸੀ ਦੀ ਚਿੱਠੀ, ਤੁਹਾਨੂੰ ਚਿੱਠੀ ਵੀ ਦਿਖਾਣਾ, ਮੇਰੀ ਗੱਡੀ 'ਚ ਪਈ ਹੋਵੇ ਸ਼ਾਇਦ, ਜਿਹੜੀ ਐਸਜੀਪੀਸੀ ਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ। ਇਹ ਮੁੱਖ ਮ- ਇਹ ਸਰਕਾਰ ਟੋਟਲ ਡਰਾਮੇ ਦੀ ਸਰਕਾਰ ਹੈ। ਮੁੱਖ ਮੰਤਰੀ ਚਿੱਠੀ ਲਿਖੇ, ਫਿਰ ਐਸਜੀਪੀਸੀ ਨੂੰ ਜਗ੍ਹਾ ਲੈਣੀ ਹੈ, ਕਿਉਂ ਨਹੀਂ ਲਿਖਦੇ ਮੁੱਖ ਮੰਤਰੀ ਚਿੱਠੀ? ਪ- ਜਦੋਂ ਐਸਜੀਪੀਸੀ ਨੇ ਮੁੱਖ ਮੰਤਰੀ ਨੂੰ ਚਿੱਠੀ ਲਿਖਤੀ ਐਗਜ਼ੈਕਟਿਵ 'ਚ ਮਤਾ ਪਾਸ ਕਰਕੇ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ, ਤੇ ਮੁੱਖ ਮੰਤਰੀ ਸਾਹਿਬ ਮੰਗ ਕਰਨ ਸਾਤੋਂ। ਜੇ ਕੋਈ ਚੀਜ਼ ਮੰਗਾਂਗੇ ਕਿਸੇ ਤੋਂ ਫੇਰ ਹੀ ਸਾਨੂੰ ਦਊ। ਪੰਜਾਬ ਦੇ ਇਹਨਾਂ ਕਰਕੇ ਉਹ ਸਮਝੌਤਾ ਤੋੜਿਆ। ਉਹਦੇ 'ਚ ਬਹੁਤ ਮੁਸ਼ਕਲਾਂ ਸੀ, ਕਿਸਾਨੀ ਮਸਲੇ ਸੀ, ਕੋਈ ਐਸੀਆਂ ਗੱਲਾਂ ਸੀ, ਸਿੱਖ ਮਸਲੇ ਸੀ ਜਿਨ੍ਹਾਂ ਤੇ ਉਹ ਕੋਈ ਗੌਰ ਨਹੀਂ ਸੀ ਫਰਮਾ ਰਹੇ। ਉਹਦੇ ਕਰਕੇ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਅਸੀਂ ਨਹੀਂ ਸਮਝੌਤਾ ਕਰਨਾ।
ਅਕਾਲੀ
ਦੀ ਆ ਉਹ ਇੱਕ ਕਮੇਟੀ ਬਣੀ ਸੀ ਪਾਰਟੀ ਦੀ ਤੇ ਇੱਕ ਉਹ- ਅਸੀਂ ਰਿਪੋਰਟ ਦਿੱਤੀ ਸੀ, ਜਿਹਦਾ ਚੇਅਰਮੈਨ ਮੈਂ ਸੀ, ਮੈਨੂੰ ਬਣਾਇਆ ਸੀ ਪਾਰਟੀ ਨੇ। ਉਹ 'ਚ ਇੱਕ ਅਸੀਂ ਰਿਪੋਰਟ ਦਿੱਤੀ ਸੀ ਕਿ ਇੱਕ ਪਰਿਵਾਰ ਇੱਕ ਟਿਕਟ ਲੜੇ ਚੋਣ 'ਚ, ਦੋ ਦੋ ਟਿਕਟਾਂ ਇੱਕ ਪਰਿਵਾਰ ਨਾ ਲੜੇ, ਤਾਂ ਕਿ ਵਰਕਰ ਵੱਧ ਤੋਂ ਵੱਧ ਐਡਜਸਟ ਹੋਣ। ਉਸ ਦੇ ਤਹਿਤ ਉਹਨਾਂ ਨੇ ਸੀਟ ਛੱਡੀ ਆ ਫਿਰੋਜ਼ਪੁਰ ਦੀ। ਔਰ ਜਿਹੜੀ ਫਿਰੋਜ਼ਪੁਰ ਦੀ ਸੀਟ ਹੈ ਉਹ ਅਕਾਲੀ ਸੀਟ ਹੈ। ਛੇ ਵਾਰ ਲਗਾਤਾਰ ਪਿਛਲੀਆਂ ਛੇ ਚੋਣਾਂ ਅਕਾਲੀ ਦਲ ਹੀ ਜਿੱਤਦਾ ਰਿਹਾ, ਉਹ ਤੋਂ ਹੋਰ ਕੋਈ ਜਿੱਤਿਆ ਨਹੀਂ ਅੱਜ ਤੱਕ ਪਿਛਲੇ ਤੀਹ ਪੈਂਤੀ ਸਾਲ ਤੋਂ। ਇਸ ਕਰਕੇ ਉਹ ਅਕਾਲੀ ਸੀਟ ਸੀ, ਉਹ ਤਾਂ ਬੜੇ ਸੌਖੇ ਜਿੱਤਦੇ ਸੀ ਉੱਥੋਂ। ਪਰ ਉਹਨਾਂ ਨੇ ਉਸ ਗੱਲ ਨੂੰ, ਰਿਪੋਰਟ ਨੂੰ ਇੰਪਲੀਮੈਂਟ ਕੀਤਾ ਵੀ ਇੱਕ ਪਰਿਵਾਰ ਇੱਕੋ ਹੀ ਟਿ- ਚੋਣ ਲੜੂਗਾ, ਇੱਕ ਇੱਕ ਟਿਕਟ ਲੜੂਗਾ।